ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਖਾਲਸਾ ਜੀ, ਤੁਸੀਂ ਦਵਾਈ ਲੈਣ ਕਿੱਥੋਂ ਆ ਰਹੇ ਜੇ?
ਮੈਂ ਭਾਈ ਸਾਹਿਬ ਜੀ ਪਿੰਡ ਟੋਟਾ, ਹਜ਼ੂਰ ਸਾਹਿਬ ਲਾਗੇ ਮੇਰਾ ਪਿੰਡ ਆ।
ਹਾਂਜੀ।
ਉੱਥੋਂ ਇੱਥੇ ਜਿਹੜਾ ਆਮ ਆਦਮੀ ਨੇ ਕਲੀਨਿਕ ਖੋਲ੍ਹਿਆ ਨਾ, ਇਹਦੇ ਬਾਰੇ ਪਤਾ ਲੱਗਿਆ ਕਿ ਇੱਥੇ ਦਵਾਈ ਮਿਲਦੀ ਆ ਬਹੁਤ ਵਧੀਆ। ਮੈਂ ਫਿਰ ਆਪਣੇ ਘਰਦਿਆਂ ਨੂੰ, ਸਾਡੇ ਨਾ ਉਹ ਜੋੜਾਂ 'ਚ ਦਰਦ ਹੁੰਦੀ, ਨੁਕਸ ਮਾਮੂਲੀ ਉਹਨਾਂ ਦੇ ਨਾ ਯੂਰਿਕ ਐਸਿਡ ਥੋੜ੍ਹਾ ਵਧਿਆ ਸੀ, ਉਹਦੀ ਫਿਰ ਇੱਥੋਂ ਦਵਾਈ 5 ਦਿਨ ਖਾਣ ਦੇ ਨਾਲ ਬਿਲਕੁਲ ਅੱਜ ਰਿਪੋਰਟ ਕਰਾਈ, ਬਿਲਕੁਲ ਸਹੀ ਆ। ਸਾਨੂੰ ਇੱਥੇ ਆਉਣ ਦੇ ਨਾਲ ਬਹੁਤ ਵਧੀਆ ਸੰਤੁਸ਼ਟੀ ਆ। ਮੈਂ ਹੋਰ ਵੀ ਵੀਰਾਂ ਨੂੰ ਬੇਨਤੀ ਕਰਦਾ ਵੀ ਜਿਨ੍ਹਾਂ ਦਾ ਵੀ ਕੋਈ ਵੀ ਪ੍ਰੋਬਲਮ ਆ, ਇੱਥੇ ਮੁਹੱਲਾ ਕਲੀਨਿਕ ਦੀ ਤਰ੍ਹਾਂ ਆਮ ਆਦਮੀ ਨੇ ਖੋਲ੍ਹਿਆ ਵਾ, ਬਹੁਤ ਵਧੀਆ ਦਵਾਈ ਦਿੱਤੀ ਜਾਂਦੀ ਆ। ਤਕਰੀਬਨ 100 ਕੁ ਰੋਜ਼ ਦੇ ਮਰੀਜ਼ ਇੱਥੇ ਆਉਂਦੇ, 100 ਮਰੀਜ਼ ਨੂੰ ਦਵਾਈ ਦੇ ਦਿੰਦੇ ਆ। ਤੇ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਹਸਪਤਾਲਾਂ ਦੇ ਵਿੱਚ ਉੱਜਣ ਦੇ ਨਾਲੋਂ ਇੱਥੇ ਆਓ। ਇੱਥੇ ਇੱਕ ਤੇ ਪੈਸਾ ਨਹੀਂ ਕੋਈ ਲੱਗਣਾ, ਫ੍ਰੀ ਟੈਸਟ, ਫ੍ਰੀ ਦਵਾਈ ਤੇ ਬਹੁਤ ਵਧੀਆ ਦਵਾਈ ਆ। ਇੱਥੇ ਆਓ ਤੇ ਸਾਰੇ ਜਾਣੇ ਆਪਣਾ ਜੋ ਵੀ ਕੋਈ ਨਿੱਕੀ ਮੋਟੀ ਪ੍ਰੋਬਲਮ ਹੈ, ਦਵਾਈ ਲੈ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਤੇ ਡਾਕਟਰ ਸਾਹਿਬ, ਤੁਸੀਂ ਮੁਹੱਲਾ ਕਲੀਨਿਕ 'ਤੇ ਕੰਮ ਕਰ ਰਹੇ ਜੇ ਤੇ ਇੱਥੇ ਕਿਸ ਤਰ੍ਹਾਂ ਲੋਕਾਂ ਦਾ ਰਿਸਪੌਂਸ ਮਿਲ ਰਿਹਾ ਔਰ ਕਿੱਦਾਂ ਲੋਕ ਤਸੱਲੀ ਕਰ ਰਹੇ ਆ ਆਪਣੇ ਕੰਮ, ਮਤਲਬ ਕਿ ਜੋ ਵੀ ਠੀਕ ਹੋ ਰਹੇ ਆ?
ਹਾਂਜੀ, ਸਤਿ ਸ਼੍ਰੀ ਅਕਾਲ ਸਰ। ਹਾਂਜੀ, ਮੈਂ ਡਾਕਟਰ ਹਰਮੀਤ ਕੌਰ, ਮੁਹੱਲਾ ਕਲੀਨਿਕ ਦੇ ਵਿੱਚ ਐਜ਼ ਅ ਮੈਡੀਕਲ ਆਫਿਸਰ ਕੰਮ ਕਰ ਰਹੀ ਹਾਂ। ਮੈਨੂੰ ਇੱਥੇ 1.5 ਕੁ ਸਾਲ ਹੋ ਗਿਆ ਹੈ ਅਤੇ ਪੇਸ਼ੈਂਟ ਦਾ ਰਿਸਪੋਂਸ ਬਹੁਤ ਹੀ ਵਧੀਆ ਆ ਰਿਹਾ ਹੈ। ਜਿਹੜੀ ਕਾਊਂਟਿੰਗ ਹੈ ਉਹ ਬਹੁਤ ਇਨਕਰੀਜ਼ ਹੋ ਚੁੱਕੀ ਹੈ ਪਹਿਲਾਂ ਦੇ ਨਾਲੋਂ। ਬਹੁਤ ਸਾਰੇ ਵਿਲੇਜਿਸ ਦੇ ਲੋਕ ਵੀ ਜਿਹੜੇ ਇੱਥੇ ਆ ਕੇ ਸਿਹਤ ਸਹੂਲਤਾਂ ਦਾ ਲਾਭ ਲੈ ਰਹੇ ਨੇ। ਟੈਸਟ ਇੱਥੇ ਬਿਲਕੁਲ ਫ੍ਰੀ ਹੋ ਰਹੇ ਨੇ। 41 ਟਾਈਪਸ ਦੇ ਜਿਹੜੇ ਟੈਸਟ ਹੈ ਉਹ ਬਿਲਕੁਲ ਫ੍ਰੀ ਹੋ ਰਹੇ ਨੇ। ਮੈਡੀਸਿਨ ਜਿਹੜੀ ਹੈ ਪ੍ਰੋਪਰ ਉਹਨਾਂ ਨੂੰ ਮਿਲ ਰਹੀ ਹੈ, ਜੋ ਕਿ ਪਹਿਲਾਂ ਆਪਣਾ ਟਰੀਟਮੈਂਟ ਨਹੀਂ ਲੈ ਰਹੇ ਸੀ ਠੀਕ ਤਰ੍ਹਾਂ, ਹੁਣ ਇੱਥੇ ਆਣ ਕੇ ਉਹਨਾਂ ਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ।
ਤੇ ਇੱਥੇ ਜੋ ਵੀ ਦਵਾਈ ਆ ਰਹੀ ਆ, ਮੋਸਟਲੀ ਤਕਰੀਬਨ ਮਿਲ ਰਹੀ ਸਾਰੀ ਦਵਾਈ?
ਹਾਂਜੀ, ਆਲਮੋਸਟ ਸਾਰੇ ਹਰੇਕ ਟਾਈਪ ਦੀ ਮੈਡੀਸਿਨ ਜਿਹੜੀ ਅਵੇਲੇਬਲ ਹੋ ਰਹੀ ਹੈ, BP ਦੀ, ਸ਼ੂਗਰ ਦੀ, ਹੋਰ ਵੀ ਜਿਹੜੇ ਜੁਆਇੰਟਸ ਦੇ ਰਿਲੇਟਡ ਪ੍ਰੋਬਲਮ ਹੁੰਦੀ ਹੈ ਪੇਸ਼ੈਂਟਸ ਨੂੰ, ਉਹ ਵੀ ਸਭ ਅਵੇਲੇਬਲ ਹੈ।
ਤੇ ਨੀਅਰ ਅਬਾਊਟ ਕਿੰਨੇ ਕੁ ਪੇਸ਼ੈਂਟ ਡੇਲੀ ਦੇ ਤੁਹਾਡੇ ਕੋਲ ਆ ਜਾਂਦੇ ਆ?
ਨੀਅਰ ਅਬਾਊਟ 100, 120 ਤੱਕ ਪੇਸ਼ੈਂਟਸ ਆ ਰਹੇ ਨੇ ਡੇਲੀ ਦੇ।
ਤੇ ਤੁਸੀਂ ਹੁਣ ਪ੍ਰਸ਼ਾਸਨ ਕੋ ਕੀ ਚਾਹੁੰਦੇ ਖਾਸ ਕਰਕੇ ਇਸ ਮੁਹੱਲਾ ਕਲੀਨਿਕ ਵਾਸਤੇ?
ਇਹੀ ਉਮੀਦ ਹੈ ਕਿ ਜਿਹੜੀ ਮੈਡੀਸਿਨ ਦੀ ਸਪਲਾਈ ਹੈ, ਕੰਟੀਨਿਊਸ ਤਰੀਕੇ ਨਾਲ ਹੋਣੀ ਚਾਹੀਦੀ ਹੈ ਅਤੇ ਜਿਹੜੇ ਟੈਸਟ ਹੈ ਉਹ ਵੀ ਬਿਲਕੁਲ ਹੀ ਕੰਟੀਨਿਊਸ ਤਰੀਕੇ ਨਾਲ ਇਸੇ ਤਰ੍ਹਾਂ ਹੀ ਹੁੰਦੇ ਰਹਿਣ ਅਤੇ ਪੇਸ਼ੈਂਟ ਬਹੁਤ ਜ਼ਿਆਦਾ ਲਾਭ ਉਠਾ ਫਿਰ ਸਕਦੇ ਨੇ।
ਤੇ ਇਸ ਤੋਂ ਇੱਥੇ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ?
ਬਾਕੀ ਕੋਈ ਮੁਸ਼ਕਿਲ ਦਾ ਸਾਹਮਣਾ ਤਾਂ ਥੋੜ੍ਹਾ ਬਹੁਤ ਚਲੋ ਕਰਨਾ ਪੈਂਦਾ, ਬਾਕੀ ਸਭ ਕੁਛ ਠੀਕ ਸੁਚੱਜੇ ਢੰਗ ਨਾਲ ਹੋ ਰਿਹਾ ਜੀ।
ਉਹ ਕਿਹੜੀ ਮੁਸ਼ਕਿਲ ਆ ਖਾਸ ਕਰਕੇ ਜਿਹੜੀ ਤੁਹਾਨੂੰ ਮੁਸ਼ਕਿਲ ਆ ਰਹੀ ਇੱਥੇ?
ਹਾਂਜੀ, ਥੋੜ੍ਹਾ ਜਿਹੜਾ ਸਾਡਾ ਸੀਗਾ ਕਿ ਪੇਸ਼ੈਂਟ ਨੂੰ ਜਿਹੜਾ ਡਿਸਟੈਂਸ ਉਹ ਕਾਫੀ ਕਵਰ ਕਰਕੇ ਆਉਣਾ ਪੈਂਦਾ ਹੈ ਅਤੇ ਦਿੱਕਤ ਇਹ ਸੀ ਕਿ ਜਿਹੜਾ ਮੇਨ ਗੇਟ ਹੈ ਮੁਹੱਲਾ ਕਲੀਨਿਕ ਦਾ, ਥੋੜ੍ਹਾ ਰੋਡ 'ਤੇ ਓਪਨ ਕੀਤਾ ਜਾਵੇ ਤਾਂ ਪੇਸ਼ੈਂਟਸ ਲਈ ਜ਼ਿਆਦਾ ਈਜ਼ੀ ਹੋਵੇਗਾ ਕਲੀਨਿਕ ਤੱਕ ਪਹੁੰਚਣ ਦੇ ਵਿੱਚ।
Thank you ਜੀ।
ਹਾਂਜੀ।